YudhNashianVirudh ਮੁਹਿੰਮ ਤਹਿਤ ਇੱਕ ਪਰਮਜੀਤ ਕੌਰ ਉਰਫ ਰਾਣੀ, ਜੋ ਸਰਹਾਲਾ ਕਲਾਂ ਦੀ ਰਹਿਣ ਵਾਲੀ ਆ, ਉਹਦੇ ਘਰ ਦੇ ਵਿੱਚ ਅਸੀਂ ਆਏ ਸੀਗੇ। ਇਹਦੇ ਖਿਲਾਫ ਪੰਜ ਮੁਕੱਦਮੇ ਨਸ਼ੇ ਦੇ ਦਰਜ ਹੈਗੇ ਆ, ਜਿਹਦੇ ਵਿੱਚ ਇਹਨੂੰ ਦਸ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਏ ਜੁਰਮਾਨਾ ਹੋਇਆ ਆ ਤੇ ਇਹ ਇਸ ਵਕਤ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਹੈਗੀ ਆ। ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਇਲੀਗਲ ਪ੍ਰਾਪਰਟੀ ਬਣਾਈ ਸੀਗੀ, ਫ੍ਰੀਜ਼ ਕਰਨ ਵਾਸਤੇ ਭੇਜਿਆ ਸੀਗਾ, ਜੋ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਆ ਚੁੱਕੇ ਆ, ਜੋ ਅਸੀਂ ਇਹਦੇ ਘਰ ਦੇ ਵਿੱਚ ਪਾਏ ਆ। ਇਹਦੇ ਘਰ ਦੀ ਵੈਲਿਊ ਜਿਹੜੀ ਹੈਗੀ ਹੈ ਚੌਵੀ ਲੱਖ ਪੰਜ ਹਜ਼ਾਰ ਰੁਪਏ ਲਾਈ ਗਈ ਹੈਗੀ ਆ। ਸਾਰੇ ਹੀ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਸਖਤ ਹਦਾਇਤ ਕਰਦੇ ਆ ਕਿ ਜਿਹੜਾ ਵੀ ਕੋਈ ਨਸ਼ਾ ਵੇਚੂਗਾ, ਜੋ ਵੀ ਉਹਦੇ ਇਲੀਗਲ ਬਣਾਇਆ ਹੋਇਆ ਆ, ਉਹ ਅਸੀਂ ਫਰੀਜ਼ ਕਰਾਵਾਂਗੇ।
ਸਰਕਾਰ ਵੱਲੋਂ ਆਰਡਰ ਆਏ ਸੀ ਪ੍ਰਾਪਰਟੀ ਸੀਜ਼ ਕਰਨ ਦੇ। ਅਸੀਂ ਇਸ ਗੱਲ ਨਾਲ ਐਗਰੀ ਹਾਂ ਕਿ ਹਾਂ ਵੀ ਪ੍ਰਾਪਰਟੀ ਸੀਜ਼ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਨਸ਼ਾ ਵੇਚਿਆ, ਅਸੀਂ ਸਰਕਾਰ ਦੇ ਨਾਲ ਹਮੇਸ਼ਾ ਖੜੇ ਹਾਂ। ਪਬਲਿਕ ਨੂੰ ਜੀ ਇਹੀ ਅਪੀਲ ਹੈ ਕਿ ਆਪ ਸੁਧਰ ਜੂਗੇ ਠੀਕ ਹੈ, ਨਹੀਂ ਤਾਂ ਸਰਕਾਰ ਨੇ ਤਾਂ ਨੱਥ ਪਾਈ ਲੈਣੀ ਹੈ। ਇਲੀਗਲ ਪ੍ਰਾਪਰਟੀ ਜੋ ਵੀ ਸੀਜ਼ ਹੋਊਗੀ, ਤੁਸੀਂ ਬਣਾਈ ਜਾਓਗੇ, ਸਰਕਾਰ ਜ਼ਬਤ ਕਰੀ ਜਾਊਗੀ, ਇਹਦਾ ਫਾਇਦਾ ਕੋਈ ਨਹੀਂ। ਸੁਧਾਰ ਸੁਧਰ ਜਾਓਗੇ ਤਾਂ ਵਧੀਆ ਗੱਲ ਹੈ ਜੀ। ਨੌਜਵਾਨ ਪੀੜ੍ਹੀ ਨੂੰ ਇਹੀ ਸਲਾਹ ਹੈ, ਜਿੰਨਾ ਨਸ਼ਿਆਂ ਤੋਂ ਦੂਰ ਹੋ ਸਕਦਾ ਬਚੋ।